ਸੜਕ ਹਾਦਸੇ ਦੇ ਵਿੱਚ ਤੇਰਾਂ ਸਾਲ ਦੇ ਮੁੰਡੇ ਦੀ ਮੌਤ ਹੋ ਗਈ। ਹਾਦਸਾ ਅ, jalandhar ਦੇ ਸੰਜੇ ਗਾਂਧੀ ਨਗਰ ਦੇ ਅ, ਕੋਲ ਵਾਪਰਿਆ। ਦਰਅਸਲ ਇੱਕ ਟਰੱਕ ਦੇ ਅਚਾਨਕ ਬ੍ਰੇਕ ਲਗਾ ਲਗਾਏ ਜਾਣ ਦੇ ਕਾਰਨ ਪਿੱਛੇ ਆ ਰਹੀ ਐਕਟਿਵਾ ਹਾਦਸੇ ਦਾ ਸ਼ਿਕਾਰ ਹੋ ਗਈ। ਤਾਂ ਐਕਟਿਵਾ ਨੂੰ ਅ, ਤੇਰਾਂ ਸਾਲ ਦਾ ਅ, ਨਾਬਾਲਗ ਮੁੰਡਾ ਚਲਾ ਰਿਹਾ ਸੀਗਾ, ਜਿਸ ਦੀ ਟਰੱਕ ਦੀ ਅ, ਬ੍ਰੇਕ ਲੱਗਣ ਦੇ ਨਾਲ ਅ, ਜਿਵੇਂ ਹੀ ਟਕਰਾਂਦੀ ਐਕਟਿਵਾ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਦੀ ਪਹਿਚਾਣ ਅ, ਭਗਤ ਸਿੰਘ ਕਲੋਨੀ ਦੇ ਰਹਿਣ ਵਾਲੇ ਅਭੀ ਮਲਹੋਤਰਾ ਦੇ ਰੂਪ ਦੇ ਵਿੱਚ ਹੋਈ ਹੈ। ਤਾਂ ਅ, ਜਾਣਕਾਰੀ ਮੁਤਾਬਕ ਤੇਰਾਂ ਸਾਲ ਦਾ ਅਭੀ ਮਲਹੋਤਰਾ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਗਵਾਂਢੀ ਨੂੰ ਰੋਟੀ ਦੇਣ ਲਈ ਜਾ ਰਿਹਾ ਸੀਗਾ ਤੇ ਜਦੋਂ ਉਹ ਰੋਟੀ ਦੇ ਕੇ ਵਾਪਸ ਪਰਤ ਰਿਹਾ ਸੀ ਤਾਂ ਸੰਜੇ ਗਾਂਧੀ ਅ, ਨਗਰ ਦੇ ਨੇੜੇ ਇੱਕ ਟਰੱਕ ਵੱਲੋਂ ਅਚਾਨਕ ਬ੍ਰੇਕ ਲਗਾ ਦਿੱਤੀ ਗਈ ਤਾਂ ਅਵੀ ਦੀ ਐਕਟਿਵਾ ਬੇਕਾਬੂ ਹੋ ਗਈ ਤੇ ਉਹ ਸਿੱਧਾ ਟਰੱਕ ਦੇ ਪਿੱਛੇ ਜਾ ਟਕਰਾਈ। ਇਸ ਦਰਦਨਾਕ ਹਾਦਸੇ ਦੇ ਵਿੱਚ ਅਵੀ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਜਿਵੇਂ ਹੀ ਹਾਦਸੇ ਦੀ ਜਾਣਕਾਰੀ ਮਿਲੀ ਤਾਂ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚਦੇ ਨੇ। ਮੌਕੇ ਤੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਸੀਗਾ। ਤਾਂ ਤੇਰਾਂ ਸਾਲ ਦਾ ਅਵੀ ਦਾ ਜਿਹੜਾ ਪਰਿਵਾਰ ਸੀਗਾ ਉਹ ਉੱਥੇ ਮੌਕੇ ਤੇ ਪਹੁੰਚਦਾ ਹੈ। ਅ, ਤਾਂ ਦੱਸਿਆ ਜਾ ਰਿਹਾ ਹੈ ਕਿ ਅਵੀ ਅ, ਪਰਿਵਾਰ ਦਾ ਇਕਲੌਤਾ ਪੁੱਤ ਸੀਗਾ, ਜਿਸ ਦੀ ਕਿ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਅ, ਪੂਰਾ ਪਰਿਵਾਰ ਅਵੀ ਦੀ ਮੌਤ ਦੇ ਨਾਲ ਅ, ਸਦਮੇ ਦੇ ਵਿੱਚ ਨੇ। ਤਾਂ ਫਿਲਹਾਲ ਪੁਲਿਸ ਨੇ ਟਰੱਕ ਡਰਾਈਵਰ ਜਿਹੜਾ ਸੀਗਾ ਉਹ ਤਾਂ ਫਰਾਰ ਹੋ ਗਿਆ। ਪੁਲਿਸ ਦੇ ਵੱਲੋਂ ਸੀਸੀਟੀਵੀ ਦੀ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਆਰੋਪੀਆਂ ਨੂੰ ਅ, ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਜਿਹੜਾ ਵੀ ਟਰੱਕ ਚਾਲਕ ਸੀਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਨਾਬਾਲਗ ਬੱਚਾ ਜਿਸ ਨੂੰ ਕਿ ਐਕਟਿਵਾ ਚਲਾਉਣ ਦੇ ਲਈ ਮਾਪਿਆਂ ਨੇ ਦਿੱਤੀ ਹੋਈ ਸੀਗੀ, ਇਹ ਵੀ ਇੱਕ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਐਕਟਿਵਾ ਨਾ ਦੇਣ। ਤੇਰਾਂ ਸਾਲ ਦੀ ਮਹਿਜ਼ ਉਮਰ, ਹਾਲਾਂਕਿ ਪੰਜਾਬ ਸਰਕਾਰ ਨੇ ਸਖਤ ਨਿਰਦੇਸ਼ ਵੀ ਦਿੱਤੇ ਨੇ, ਪੁਲਿਸ ਦੇ ਵੱਲੋਂ ਹਾਲਾਂਕਿ ਚਲਾਨ ਵੀ ਕੱਟੇ ਜਾ ਰਹੇ ਨੇ ਲਗਾਤਾਰ। ਜਿਹੜੇ ਛੋਟੇ ਬੱਚੇ ਨੇ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਵਾਹਨ ਚਲਾ ਰਹੇ ਨੇ, ਉਹਨਾਂ ਦੇ ਉੱਤੇ ਸ਼ਿਕੰਜਾ ਵੀ ਕੱਸਿਆ ਹੋਇਆ ਹੈ, ਲਗਾਤਾਰ ਚਲਾਨ ਵੀ ਕੀਤੇ ਜਾ ਰਹੇ ਨੇ। ਤਾਂ ਇੱਥੇ ਇੱਕ ਹਾਦਸੇ ਨੇ ਇੱਕ ਮਾਸੂਮ ਦੀ ਜਾਨ ਲੈ ਲਈ ਹੈ, ਜਿਹਦੀ ਮਹਿਜ਼ ਤੇਰਾਂ ਸਾਲ ਉਮਰ ਸੀਗੀ। ਤਾਂ ਅਸੀਂ ਵੀ ਅਪੀਲ ਕਰਦੇ ਹਾਂ ਮਾਪਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਵਾਹਨ ਨਾ ਦਿਓ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ ਉਹਨਾਂ ਨੂੰ ਵਾਹਨ ਚਲਾਉਣ ਦੇ ਲਈ ਨਾ ਦਿੱਤਾ ਜਾਵੇ, ਕਿਉਂਕਿ ਅ, ਕਿਸੇ ਤਰੀਕੇ ਦਾ ਤਾਂ ਜੋ ਹਾਦਸਾ ਨਾ ਵਾਪਰੇ। ਇਹ ਹਾਦਸੇ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੇਰਾਂ ਸਾਲ ਦਾ ਅ, ਬੱਚਾ ਸੀਗਾ, ਪ- ਗੁਆਂਢੀ ਦੀ ਰੋਟੀ ਦੇਣ ਗਿਆ ਸੀਗਾ ਐਕਟਿਵਾ ਦੇ ਉੱਤੇ ਸਵਾਰ ਹੋ ਕੇ, ਤਾਂ ਰਾਸਤੇ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਇੱਕ ਟਰੱਕ ਦੇ ਵੱਲੋਂ ਬ੍ਰੇਕ ਲਗਾਈ ਜਾਂਦੀ ਹੈ ਤਾਂ ਮਗਰ ਹੀ ਐਕਟਿਵਾ ਦੀ ਟੱਕਰ ਹੋ ਜਾਂਦੀ ਹੈ। ਤਾਂ ਮੌਕੇ ਦੇ ਉੱਤੇ ਹੀ ਇਸ ਮਾਸੂਮ ਦੀ ਜਾਨ ਚਲੀ ਗਈ ਹੈ। ਤਾਂ ਜਿਹੜਾ ਪਰਿਵਾਰ ਸੀਗਾ ਉੱਥੇ ਜਦੋਂ ਮੌਕੇ ਦੇ ਉੱਤੇ ਪਹੁੰਚਦਾ ਹੈ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਭੈਣ ਦਾ ਤਾਂ ਇੰਨਾ ਬੁਰਾ ਹਾਲ ਸੀਗਾ, ਅ, ਜਿੰਨੇ ਹੁਣ ਥੋੜੇ ਸਮੇਂ ਪਹਿਲਾਂ ਹੀ ਰੱਖੜੀ ਮਨਾਈ ਸੀਗੀ ਆਪਣੇ ਅ, ਭਰਾ ਦੇ ਨਾਲ, ਆਪਣੇ ਭਰਾ ਦੇ ਰੱਖੜੀ ਬੰਨੀ ਸੀਗੀ, ਤਾਂ ਅੱਜ ਉਹ ਉਹ ਭਰਾ ਉਸ ਤੋਂ ਦੂਰ ਹੋ ਗਿਆ। ਇਕਲੌਤਾ ਪੁੱਤ ਸੀਗਾ ਮਾਪਿਆਂ ਦਾ ਇਹ ਅ, ਅਵੀ ਜਿਹੜਾ ਮੁੰਡਾ ਦੱਸਿਆ ਜਾ ਰਿਹਾ, ਤੇਰਾਂ ਸਾਲ ਦੀ ਜਿਸ ਦੀ ਉਮਰ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ, ਪਰ ਅ, ਤੇਰਾਂ ਸਾਲ ਦਾ ਮਾਸੂਮ ਬੱਚਿਆਂ ਨੂੰ ਤੁਸੀਂ ਵਾਹਨ ਨਾ ਦਿਓ। ਮਾਪਿਆਂ ਨੂੰ ਅਸੀਂ ਵੀ ਇਹ ਅਪੀਲ ਕਰਦੇ ਹਾਂ। ਸਰਕਾਰ ਵੱਲੋਂ ਵੀ ਸਖਤ ਨਿਰਦੇਸ਼ ਦਿੱਤੇ ਗਏ ਨੇ, ਪੁਲਿਸ ਵੱਲੋਂ ਵੀ ਲਗਾਤਾਰ ਅ, ਚਲਾਨ ਕੀਤੇ ਜਾ ਰਹੇ ਨੇ। ਤਾਂ ਪੰਜਾਬ ਦੇ ਵਿੱਚੋਂ ਖਬਰਾਂ ਨਿਕਲ ਕੇ ਅ, ਸਾਹਮਣੇ ਆ ਰਹੀਆਂ ਨੇ ਜਿੱਥੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਅ, ਵਾਹਨ ਚਲਾਉਂਦੇ ਫੜਿਆ ਜਾਂਦਾ ਹੈ ਤਾਂ ਉਸ ਦਾ ਚਲਾਨ ਅ, ਕੱਟਿਆ ਜਾਂਦਾ ਹੈ। ਤਾਂ ਇਹ ਨਿਰਦੇਸ਼ ਥੋੜੇ ਸਮੇਂ ਪਹਿਲਾਂ ਹੀ ਦਿੱਤੇ ਗਏ ਨੇ, ਤਾਂ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਇਸ ਤਰੀਕੇ ਵਾਹਨ ਨਾ ਦੇਣ ਜਿਨ੍ਹਾਂ ਦੀ ਅਠਾਰਾਂ ਸਾਲ ਤੋਂ ਘੱਟ ਉਮਰ ਹੈ, ਤਾਂ ਜੋ ਇਸ ਤਰੀਕੇ ਦਾ ਕੋਈ ਹਾਦਸਾ ਨਾ ਵਾਪਰ ਸਕੇ।
ਇੱਥੇ ਜੀ ਇੱਕ ਬੱਚਾ।